ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜਿਹੜਾ ਸਤਿੰਦਰਪਾਲ ਸਿੰਘ ਕੋਹਲੀ ਦਾ ਅਰੈਸਟ ਹੋਇਆ ਔਰ ਜਿਹੜਾ ਐਸਜੀਪੀਸੀ ਨੇ ਇਹਦੇ ਉੱਤੇ ਬਣਦੀ ਕਾਰਵਾਈ ਟਾਈਮ ਸਿਰੇ ਕੀਤੀ ਨਹੀਂ, ਉਹਦੇ ਬਾਰੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਇਹ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਦਾ ਮੁੱਦਾ ਹੈ, ਮੁੜ ਤੋਂ ਇਹਦੇ ਉੱਤੇ ਕਾਰਵਾਈ ਮੰਗੀ ਹੈ। ਅਸੀਂ ਇਹ ਕਾਰਵਾਈ ਕਰਾਉਣ ਵਾਸਤੇ ਇੱਕ ਸਾਲ ਧਰਨਾ ਗੋਬਿੰਦ ਸਿੰਘ ਲੌਂਗੋਵਾਲ ਦੇ ਘਰ ਦੇ ਸਾਹਮਣੇ ਲੌਂਗੋਵਾਲ ਰੱਖਿਆ ਜਾਰੀ ਕਿ ਆਹ ਤਿੰਨ ਸੌ ਅਠਾਈ ਸਰੂਪਾਂ ਦਾ ਸਾਨੂੰ ਵੇਰਵਾ ਦਿੱਤਾ ਜਾਵੇ ਕਿ ਕਿੱਥੇ ਸਥਾਪਿਤ ਹੈਗੇ ਆ, ਕਿਸ ਹਾਲਾਤ 'ਚ ਹੈਗੇ ਆ, ਕਿਉਂਕਿ ਅਸੀਂ ਸਾਰਿਆਂ ਨੇ ਦੇਖਿਆ ਕਿ ਬਰਗਾੜੀ ਦੇ ਵਿੱਚ ਗੁਰੂ ਸਾਹਿਬ ਦੇ ਕੀ ਹਾਲ ਹੋਏ ਸੀ ਤੇ ਕਿਵੇਂ ਪੰਜਾਬ ਦੇ ਵਿੱਚ ਉਦੋਂ ਐਡੀ ਵੱਡੀ ਐਜੀਟੇਸ਼ਨ ਹੋਈ ਜਿਹਦੇ ਵਿੱਚ ਬੰਦੇ ਸ਼ਹੀਦ ਵੀ ਹੋਏ, ਔਰ ਬਾਦਲ ਸਰਕਾਰ, ਅਕਾਲੀ ਸਰਕਾਰ ਨੇ ਉਹ ਪੁਲਿਸ ਅਫਸਰ ਜਿਹੜੇ ਕੀ ਕਹਿੰਦੇ ਆ ਸੁਮੇਧ ਸੈਣੀ, ਉਮਰਾ ਨੰਗਲ, ਐਸਐਸਪੀ ਸ਼ਰਮਾ, ਸਾਰੇ ਉੱਥੇ ਸਿੱਖ ਸੰਗਤ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਨੇ ਸਿੱਧਾ chain of command Prakash Singh Badal, home minister Sukhbir Singh Badal, Sumedh Singh Saini D G P ਤੋਂ, ਉਮਰਾ ਨੰਗਲ ਤੋਂ ਥੱਲੇ ਤਾਈਂ ਜਾਂਦਾ। ਇਸ ਕੇਸ ਦੇ ਵਿੱਚ ਜਿਹੜੇ ਰਫਲ ਤੋਂ ਗੋਲੀਆਂ ਚੱਲੀਆਂ ਸੀ, ਉਹ ਐਵੀਡੈਂਸ ਰੂਮ 'ਚ ਉਹਦੀ ਟੈਂਪਰਿੰਗ ਵੀ ਹੋਈ ਹੈ ਔਰ ਸਟੇਟ ਨੇ ਗੁਰੂ ਸਾਹਿਬ ਦਾ ਕੋਈ ਇਨਸਾਫ ਹਜੇ ਤੱਕ ਨਹੀਂ ਦਿੱਤਾ, ਭਾਵੇਂ ਆਮ ਆਦਮੀ ਪਾਰਟੀ ਨੇ ਬਰਗਾੜੀ ਬਾਰੇ ਬਹੁਤ ਵੱਡੇ ਮੋਰਚੇ ਵੀ ਲਾਏ ਹੋਣ। ਸਾ ਇਹ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਦਾ ਕੇਸ ਹੈਗਾ, ਇਹਦੇ ਲਈ ਇੱਕ ਸਾਲ ਅਸੀਂ ਬੀਬੀ ਜਗੀਰ ਕੌਰ ਦੇ ਘਰ ਦੇ ਸਾਹਮਣੇ ਬੈਠੇ ਰਹੇ ਕਿ ਇਨਸਾਫ ਦਿਓ ਤੇ ਸਤਿੰਦਰਪਾਲ ਸਿੰਘ ਕੋਹਲੀ ਦੇ ਉੱਤੇ ਕੇਸ ਦਰਜ ਕਰਨ ਵਾਸਤੇ। ਔਰ ਜਿਹੜਾ ਅਸੀਂ ਆਹ ਆਈ ਸੀ ਏ ਆਈ ਜਿਹੜਾ ਚਾਰਟਰਡ ਅਕਾਊਂਟੈਂਟਸ ਦਾ ਇੰਸਟੀਚਿਊਟ ਹੈ, ਉਹਨਾਂ ਨੂੰ ਵੀ ਲਿਖ ਕੇ ਦਿੱਤਾ ਕਿ ਇਹਨੇ ਬਹੁਤ ਵੱਡੇ ਘਪਲੇ ਕੀਤੇ ਆ ਐਸ ਜੀ ਪੀ ਸੀ 'ਚ, ਜੋ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਦਰਜ ਹੈ, ਜਿਹਦੇ ਵਿੱਚ ਇਹਦੀ ਆਪ ਲਿਖੀ ਹੋਏ ਬਿਆਨ ਹੈ ਕਿ ਮੈਂ ਕੋਈ ਕੰਮ ਨਹੀਂ ਕੀਤਾ, ਨਾ ਇਹਨੇ ਬੰਦੇ ਲਾਏ। ਇਹਨੂੰ ਮਹੀਨੇ ਹਫਤੇ ਦੇ ਵਿੱਚ ਤਿੰਨ ਦਿਨ ਉਰੇ ਅੰਮ੍ਰਿਤਸਰ ਕੱਟਣੇ ਸੀ, ਕਦੀ ਨਹੀਂ ਇਹਨੇ ਕੱਟੇ। ਇਹਨੇ ਐਸ ਜੀ ਪੀ ਸੀ ਦੇ ਖੁਦ ਸਟਾਫ ਤੋਂ ਸਾਰੀ ਆਡਿਟ ਕਰਾਈ ਹੈ, ਇਹਨੇ ਆਪਣੇ ਬੰਦੇ ਉਰੇ ਲਾਏ ਵੀ ਨਹੀਂ। ਡੇਢ ਕਰੋੜ ਸਾਲ ਦਾ ਜਿਹੜਾ ਇਹ ਲੈ ਰਿਹਾ ਸੀਗਾ, ਉਹ ਨਿਰਾ ਤੇ ਨਿਰਾ ਫਰਾਡ ਸਾਬਤ ਆ ਰਿਹਾ, ਕਿਉਂਕਿ ਇਹਨੇ ਕੁਝ ਵੀ ਪਕੜ ਕੇ ਦਿੱਤਾ ਨਹੀਂ ਹੈਗਾ। ਹੁਣ ਇਹ ਬੰਦੇ ਨੂੰ ਬਾਰ-ਬਾਰ ਐਸ ਜੀ ਪੀ ਸੀ ਨੇ ਇੰਨੀ ਈਜ਼ੀਲੀ let off ਕਿਉਂ ਕੀਤਾ? ਇਹਦੇ ਉੱਤੇ ਬਣਦੀਆਂ ਕਾਰਵਾਈ, ਜਦ ਕਿ ਅੰਤਰਿਮ ਕਮੇਟੀ ਨੇ ਮਤੇ ਵੀ ਪਾਤੇ ਕਿ ਇਹਦੇ ਤੋਂ ਪੈਸੇ ਵਾਪਸ ਦਿੱਤੇ ਜਾਣ, ਇੰਨਾ ਟਾਈਮ ਕਿਉਂ ਲੱਗਿਆ ਹੈਗਾ? ਇਹਦਾ ਇੱਕ ਜਿਹੜਾ ਪੱਖ ਹੈ ਉਹ ਇਹ ਹੈ ਕਿ ਇਹ ਸਤਿੰਦਰਪਾਲ ਸਿੰਘ ਕੋਹਲੀ ਸੁਖਬੀਰ ਬਾਦਲ ਦੀਆਂ ਨਿੱਜੀਆਂ ਕੰਪਨੀਆਂ 'ਚ ਵੀ ਕੰਮ ਕਰਦਾ ਹੈ। ਇਸਨੇ ਪੀਟੀਸੀ ਚੈਨਲ ਦੇ ਵਿੱਚ ਵੀ ਇਹਦਾ ਹੱਥ ਹੈ, ਇਹਦਾ ਫਾਸਟਵੇ ਕੇਬਲਸ 'ਚ ਵੀ ਇਹਨੇ ਸੁਖਬੀਰ ਵੱਲੋਂ ਕੰਮ ਕਰਾਇਆ ਹੋਇਆ ਹੈਗਾ ਔਰ ਇਹ ਉਹਦਾ ਨਿੱਜੀ ਸਲਾਹਕਾਰ ਫਾਈਨੈਂਸ਼ੀਅਲ ਹੈ। ਇਹਦੇ ਵਿੱਚ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਤਿੰਦਰਪਾਲ ਸਿੰਘ ਕੋਹਲੀ ਦੇ ਜਿਹੜੇ ਰਿਲੇਸ਼ਨਸ਼ਿਪ ਬਾਦਲ ਪਰਿਵਾਰ ਦੀਆਂ ਕੰਪਨੀਆਂ ਨਾਲ ਹੈ, ਉਹਦਾ ਵੀ ਪੜਤਾਲ ਹੋਵੇ, ਕਿਉਂਕਿ ਸਾਨੂੰ ਇਸ ਗੱਲ ਦਾ ਵੀ ਸ਼ੱਕ ਹੈ ਕਿ ਸਤਿੰਦਰਪਾਲ ਸਿੰਘ ਕੋਹਲੀ ਨੂੰ ਕੰਪਨਸੇਸ਼ਨ ਐਸਜੀਪੀਸੀ ਵੱਲੋਂ ਦਵਾਈ ਗਈ ਹੈ, ਕੰਮ ਇੱਥੇ ਕੋਈ ਕੀਤਾ ਨਹੀਂ ਹੈਗਾ। ਜਿਹੜੇ ਕੰਮ ਕੀਤੇ ਆ ਉਹ ਬਾਦਲ ਪਰਿਵਾਰ ਦੀਆਂ ਕੰਪਨੀਆਂ ਵਾਸਤੇ ਕੀਤੇ ਆ। ਕਹਿਣ ਦਾ ਮਤਲਬ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਸਨੇ ਆਪਣਾ ਪ੍ਰਧਾਨ ਐਸਜੀਪੀਸੀ ਦਾ ਰੱਖਿਆ ਹੋਇਆ ਧਾਮੀ ਸਿੰਘ ਧਾਮੀ ਜੀ, ਉਹ ਸਪਸ਼ਟ ਰੂਪ 'ਚ ਕਹਿੰਦੇ ਆ ਕਿ ਮੈਂ ਅਕਾਲੀ ਦਲ ਬਾਦਲ ਦਾ ਨੁਮਾਇੰਦਾ ਹੈਗਾ। ਇਹਨਾਂ ਨੇ ਮਿਲੀ ਭੁਗਤ ਨਾਲ ਇਹਦੀਆਂ ਕਾਰਵਾਈਆਂ ਟਾਈਮ ਸਿਰ ਤੇ ਪੂਰੀਆਂ ਕੀਤੀਆਂ ਨਹੀਂ ਹੈਗੀਆਂ ਤੇ ਸਾਨੂੰ ਇਹ ਵੀ ਸ਼ੱਕ ਹੈ ਕਿ ਇਹਦੀ ਕੰਪਨਸੇਸ਼ਨ ਵਾਪਸ ਲੈਣ ਤੇ ਉਹਨਾਂ ਨੇ, ਬਾਦਲ ਸਾਹਿਬ ਨੇ ਇਹਦੇ ਉੱਤੇ ਰੋਕ ਲਾਈ ਹੋਈ ਤੇ ਐਸਜੀਪੀਸੀ ਨੂੰ ਸੌਫਟ ਕਾਰਨਰ ਇਹਦੀਆਂ ਕੀਤੀਆਂ ਹੋਈਆਂ ਕਰਤੂਤਾਂ ਤੇ ਦਿੱਤਾ ਗਿਆ ਹੋਵੇ। ਫਿਰ ਧਾਮੀ ਸਾਹਿਬ ਕਹਿ ਰਹੇ ਹੈ ਕਿ ਸਰਕਾਰ ਨੂੰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਨ ਦਾ ਕੋਈ ਕੰਮ ਨਹੀਂ ਹੈ। ਜਿਹੜੇ ਈਸ਼ਰ ਸਿੰਘ ਰਿਪੋਰਟ ਦੇ ਵਿੱਚ ਸਾਨੂੰ ਲੱਗਦਾ ਹੈਗਾ ਕੋਗਨੀਜ਼ੇਬਲ ਅਫੈਂਸ ਹੈਗੇ ਆ, ਉਹ ਕ੍ਰਿਮੀਨਲ ਬ੍ਰੀਚ ਆਫ ਟਰਸਟ ਜਿਹੜਾ ਹੁਣ ਬੀਐਨਐਸ ਤਿੰਨ ਸੌ ਸੋਲਾਂ ਅਠਾਰਾਂ, ਪਹਿਲਾਂ ਆਈਪੀਸੀ ਚਾਰ ਸੌ ਪੰਜ, ਚਾਰ ਸੌ ਨੌਂ, ਉਹ entrustment of funds and violation of fiduciary duty, ਉਹ ਕੇਸ ਇਸ ਤੇ ਬਣਦਾ ਹੈਗਾ। ਚੀਟਿੰਗ ਐਂਡ ਡਿਸਓਨੈਸਟ ਇੰਡਿਊਸਮੈਂਟ ਦਾ ਪੈਂਦਾ ਹੈਗਾ ਜਿਹੜਾ ਤਿੰਨ ਸੌ ਅਠਾਰਾਂ ਤੇ ਉੱਨੀ ਬੀਐਨਐਸ ਦਾ ਹੈਗਾ। ਇਹ deception causing wrongful loss and inducement the case ਹੈਗਾ, ਇਹ ਵੀ ਕੋਗਨੀਜ਼ੇਬਲ ਹੈ। Forgery and use of forged documents, false audit report ਦਿੱਤੇ ਗਏ ਹੈ, ਰਿਕਾਰਡਸ ਯੂਜ਼ਡ ਐਜ਼ ਜੈਨੂਇਨ ਉਹਨਾਂ ਨੇ ਦਿਖਾਤਾ ਹੈਗਾ, ਇਹਦੇ ਵਿੱਚ ਬੀਐਨਐਸ ਤਿੰਨ ਸੌ ਚੌਂਤੀ ਤੇ ਤਿੰਨ ਸੌ ਅਠੱਤੀ ਲੱਗਦਾ ਹੈਗਾ। ਫਾਲਸੀਫਿਕੇਸ਼ਨ ਆਫ ਅਕਾਊਂਟਸ ਹੁੰਦਾ, ਇਹ ਵੀ ਕੋਗਨੀਜ਼ੇਬਲ ਹੈ, ਇਹਦੇ ਵਿੱਚ ਬੀਐਨਐਸ ਤਿੰਨ ਸੌ ਚੁਤਾਲੀ ਲੱਗਦਾ ਹੈਗਾ। ਵਿਲਫੁਲ ਮੈਨੀਪੂਲੇਸ਼ਨ ਔਰ ਸਪਰੈਸ਼ਨ ਆਫ ਅਕਾਊਂਟਸ ਇਸ 'ਤੇ ਆ ਗਿਆ। ਕ੍ਰਿਮੀਨਲ ਕੰਸਪੀਰੇਸੀ ਦੇ ਵਿੱਚ ਅਸੀਂ ਸਮਝਦੇ ਹਾਂ ਧਾਮੀ ਸਾਹਿਬ ਵੀ ਇਨਵੋਲਵ ਹੈ ਔਰ ਸੁਖਬੀਰ ਸਿੰਘ ਬਾਦਲ ਵੀ ਇਨਵੋਲਵ ਹੈ, ਕਿਉਂਕਿ ਸਾਨੂੰ ਸ਼ੱਕ ਹੈ ਕਿ ਸੁਖਬੀਰ ਦੇ ਨਿੱਜੀ ਬੰਦੇ ਸਤਿੰਦਰਪਾਲ ਸਿੰਘ ਕੋਹਲੀ ਨੂੰ ਬਚਾਉਣ ਵਾਸਤੇ ਧਾਮੀ ਸਾਹਿਬ ਨੇ ਇਹ ਪੂਰੀ ਤਰ੍ਹਾਂ ਜਾਂਚ ਕੀਤੀ ਨਹੀਂ ਔਰ ਇਹ ਕ੍ਰਿਮੀਨਲ ਕੇਸ ਬਣਾਉਣ ਵਾਸਤੇ ਇਹਨਾਂ ਨੇ, ਕਿਉਂਕਿ ਇਹ ਮੁੱਖ ਸੇਵਾਦਾਰ ਹੈਗੇ ਆ ਐਸਜੀਪੀਸੀ ਦੇ, ਇਹ ਸਾਰੇ ਕੇਸ ਰਜਿਸਟਰ ਇਹਨਾਂ ਨੇ ਕਰਾਣੇ ਸੀਗੇ, ਕਹਿ ਕੇ ਇਹਨਾਂ ਨੇ ਇਹ ਅਦਾਲਤਾਂ 'ਚ ਲੈ ਕੇ ਜਾਣਾ ਸੀ ਔਰ ਇਹਨਾਂ ਦੇ ਬਰਖਲਾਫ ਇਹ ਕੇਸ ਪਾਉਣੇ ਚਾਹੀਦੇ ਸੀਗੇ।
ਤੇ ਇਹ ਹੁਣ ਸਟੇਟ ਦੀ ਆਬਲੀਗੇਸ਼ਨ ਹੈ ਕਿ ਜੋ ਵੀ ਕ੍ਰਾਈਮ ਹੁੰਦਾ ਹੈ, ਉਹ ਸਟੇਟ ਦੇ ਅਗੇਂਸਟ ਹੁੰਦਾ ਹੈਗਾ। ਇਹ ਸਟੇਟ ਦੇ ਅਗੇਂਸਟ ਕ੍ਰਾਈਮ ਜਿਹੜਾ ਹੈਗਾ, ਇਹਦੀ ਇਨਵੈਸਟੀਗੇਸ਼ਨ ਕਰਨਾ ਜ਼ਰੂਰੀ ਹੈ। ਔਰ ਧਾਮੀ ਸਾਹਿਬ ਜਿਹੜਾ ਇਹ ਕਹਿ ਰਹੇ ਹੈ ਕਿ ਇਹਦੇ ਵਿੱਚ ਸਟੇਟ ਇਨਵੋਲਵ ਨਹੀਂ ਹੋਏ, ਸਾਨੂੰ ਸ਼ੱਕ ਹੈ ਕਿ ਆਪਣੇ ਜਿਹੜੀਆਂ ਇਹਨਾਂ ਨੇ ਕਾਰਜਕਾਰੀਆਂ ਕੀਤੀਆਂ, ਉਹਨੂੰ ਛੁਪਾਉਣ ਵਾਸਤੇ, ਉਹਨੂੰ ਬਾਹਰ ਨਿਕਲਣ ਨਾ ਵਾਸਤੇ ਇਹ ਇਹੋ ਜਿਹੇ ਕਲੇਮ ਕਰ ਰਹੇ ਹੈ ਤੇ ਕੰਸਪੀਰੇਸੀ ਇਹ ਕ੍ਰਿਮੀਨਲ ਚੱਲ ਰਹੀ ਹੈਗੀ ਹੈ ਤੇ ਇਹ ਬੜੇ ਲੰਬੇ ਸਮੇਂ ਤੋਂ ਆਪਣੇ ਗੁਰੂ ਘਰ ਦੇ ਘਾਟੇ ਗਏ ਆ। ਇਹ ਕਿਵੇਂ ਹੋ ਸਕਦਾ ਹੈ ਕਿ ਜਿਵੇਂ ਕਹਿ ਰਹੇ ਆ ਕਿ ਜਿੰਨੀ ਦੇਰ ਅਸੀਂ ਕੇਸ ਨਹੀਂ ਰਜਿਸਟਰ ਕੀਤਾ, ਉਨੀ ਦੇਰ ਕੌਣ ਇਹ ਰਜਿਸਟਰ ਕਰ ਸਕਦਾ ਹੈਗਾ? ਜੇ ਕਿਸੇ ਘਰ ਦਾ ਮਾਤਾ ਪਿਤਾ ਕੋਈ ਚੱਕ ਕੇ ਲੈ ਜੇ ਤੇ ਉਹ ਆਪਣਾ ਪੜਤਾਲ ਨਾ ਕਰਵਾਵੇ, ਇਹ ਤਾਂ ਬਹੁਤ ਅਣਗਹਿਲੀ ਵਾਲੀ ਗੱਲ ਹੈਗੀ ਹੈ। ਹੁਣ ਗੁਰੂ ਗ੍ਰੰਥ ਸਾਹਿਬ ਕਿੱਥੇ ਵੱਸਦੇ ਆ, ਤਿੰਨ ਸੌ ਅਠਾਈ ਸਰੂਪ ਕਿਸ ਹਾਲਾਤ 'ਚ ਹੈਗੇ, ਇਹ ਤਾਂ ਸਾਰੇ ਕੌਮ ਨੂੰ ਫਿਕਰ ਹੈ। ਜੇ ਸਟੇਟ ਇਹਦੀ ਪੜਤਾਲ ਕਰਕੇ ਸਾਨੂੰ ਦੱਸ ਦੇਣ ਕਿ ਗੁਰੂ ਸਾਹਿਬ ਕਿੱਥੇ ਸੁਸ਼ੋਭਿਤ ਆ, ਕਿਸ ਹਾਲਾਤ 'ਚ ਹੈ, ਅਸੀਂ ਤਾਂ ਧੰਨਵਾਦੀ ਹੋਣਾ ਚਾਹੀਦਾ ਕਿ ਗੁਰੂ ਸਾਹਿਬ ਦੀ ਪੜਤਾਲ ਹੋ ਰਹੀ ਹੈ। ਤੇ ਇਹ ਪੁੱਠੇ ਕਹਿ ਰਹੇ ਕਿ ਇਹਨੂੰ ਲੱਭੋ ਨਾ, ਇਹਨਾਂ ਦਾ ਪਤਾ ਨਾ ਕਰੋ। ਅਸੀਂ ਕਹਿੰਦੇ ਆ ਕਿ ਠੀਕ ਹੈ, ਜੇ ਤੁਸੀਂ ਕਹਿੰਦੇ ਹੋ ਠੀਕ ਠਾਕ ਹੈ ਤਾਂ ਸਾਨੂੰ ਦੱਸ ਦਿਓ ਕਿੱਥੇ ਹੈ, ਉਹਨਾਂ ਦਾ ਵੇਰਵਾ ਦੇ ਦਿਓ, ਉਹਨਾਂ ਨੂੰ ਦਿਖਾ ਦਿਓ। ਸਿੱਖ ਕੌਮ ਦੇ ਮਨ 'ਚ ਫਿਕਰ ਹੈ ਤੇ ਅਸੀਂ ਤਾਂ ਇਹਦੇ ਬਰਖਲਾਫ ਕੇਸ ਵੀ ਪਾਇਆ ਹੋਇਆ, ਉਰੇ ਸਿੱਖ ਜੁਡੀਸ਼ੀਅਲ ਕਮਿਸ਼ਨ 'ਚ ਪਾਇਆ। ਉਹਦੇ ਬਾਰੇ ਬਲੇਅਰ ਸਾਹਿਬ ਤੁਹਾਨੂੰ ਦੱਸਦੇ ਆ, ਉੱਥੇ ਤਾਂ ਕੁਝ ਚੱਲਦਾ ਹੀ ਨਹੀਂ ਹੈ। ਉੱਥੇ ਤਾਂ ਕੋਰਟ ਹੀ ਬਹੁਤ ਮੁਸ਼ਕਲ ਨਾਲ ਬੈਠਦਾ ਹੈਗਾ, ਕੋਰਮ ਨਹੀਂ ਪੂਰੇ ਹੁੰਦੇ। ਤੇ ਮੈਂ ਬਲੇਅਰ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੇ ਕੋਰਟ ਦੇ ਹਾਲਾਤ ਆ, ਉਹਦੇ ਬਾਰੇ ਥੋੜਾ ਜਿਹਾ।
ਮਾਨ ਸਾਹਿਬ, ਜਿਸ ਤਰ੍ਹਾਂ ਧਾਮੀ ਸਾਹਿਬ ਕਹਿ ਰਹੇ ਨੇ ਕਿ ਇਹਦੇ ਵਿੱਚ ਪੈਸਿਆਂ ਦੇ ਘੁਟਾਲੇ ਦੀ ਗੱਲ ਆ, ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਤੇ ਗੱਲ ਹੀ ਨਹੀਂ ਹੈਗੀ। ਹੁਣ ਧਾਮੀ ਸਾਹਿਬ ਸਹੀ ਬੋਲ ਰਿਹਾ, ਈਸਰ ਸਿੰਘ ਦੀ ਰਿਪੋਰਟ ਸਹੀ ਕਰ ਰਹੀ ਆ ਗਿਆਰਾਂ ਸੌ ਪੰਨਿਆਂ ਦੀ, ਕੌਣ ਸਹੀ ਬੋਲ ਰਿਹਾ ਇਹਦੇ ਵਿੱਚ?
ਸਰ ਸਾਹਿਬ, ਅਸੀਂ ਅਸੀਂ ਇਹ ਤਾਂ ਬਿਲਕੁਲ ਬੇਵਕੂਫੀ ਵਾਲੀ ਗੱਲ ਹੈ ਕਿ ਇਹ ਕ੍ਰਿਮੀਨਲ ਕੰਸਪੀਰੇਸੀ, ਫਿਡਿਸ਼ਰੀ ਜਿਹੜੇ ਘਾਟੇ ਘੁਟਾਲੇ ਹੈਗੇ ਆ, ਇਹ ਸਾਰੇ ਕ੍ਰਿਮੀਨਲ ਲਾਅ ਦੇ ਵਿੱਚ ਇਹਨਾਂ ਦੇ ਜਿਹੜੇ ਮੈਂ ਤੁਹਾਨੂੰ ਸੈਕਸ਼ਨ ਦੱਸੇ ਆ, ਸਾਰੇ ਕਹਿ ਕੇ ਦੱਸੇ ਆ, ਆਈਪੀਸੀ, ਬੀਐਨਐਸ ਜਿਹੜਾ ਹੁਣ ਉਹਨੂੰ ਰਿਪਲੇਸ ਕਰ ਗਿਆ, ਉਹਦਾ ਕੱਲਾ ਕੱਲਾ ਸੈਕਸ਼ਨ ਕੱਢ ਕੇ ਤੁਹਾਨੂੰ ਦੱਸਿਆ ਕਿ
ਪਰ ਧਾਮੀ ਸਾਹਿਬ ਤਾਂ ਖੁਦ ਐਡਵੋਕੇਟ ਨੇ ਜੀ, ਉਹਨਾਂ ਨੂੰ ਨਹੀਂ ਪਤਾ ਵੀ ਇਹ ਧਾਰਾਵਾਂ ਲੱਗਦੀਆਂ ਇਸ ਰਿਪੋਰਟ ਦੇ ਹਿਸਾਬ ਦੇ ਨਾਲ ਜੀ।
ਮੇਰਾ ਖਿਆਲ ਉਹ ਇੱਕ ਪੱਖ ਦਾ ਵੇਰਵਾ ਦੇ ਰਹੇ ਹੈਗੇ ਆ ਔਰ ਕੋਸ਼ਿਸ਼ ਕਰ ਰਹੇ ਆ ਕਿ ਕਾਨੂੰਨ ਇਹਦੇ ਉੱਤੇ ਲਾਗੂ ਨਾ ਹੋਵੇ ਔਰ ਗੁਰੂ ਸਾਹਿਬ ਦੀ ਪੜਤਾਲ ਤੇ ਜੋ ਐਸਜੀਪੀਸੀ ਦੀ ਕਾਰਜਕਾਰੀ ਹੈ, ਉਹਦੇ ਵਿੱਚ ਕੋਈ ਫਰੋਡ ਨਾ ਹੋਵੇ। ਉਹ ਕਹਿੰਦੇ ਆ ਕਿ ਇਹ ਸਿੱਖ ਪੰਥ ਦੇ ਵਿੱਚ ਸਟੇਟ ਦੀ ਦਖਲ ਅੰਦਾਜ਼ੀ ਹੈਗੀ ਹੈ। ਹੁਣ ਮੈਂ ਖੁਦ ਦਰਬਾਰ ਸਾਹਿਬ ਜਿੱਦਣ ਇਜਲਾਸ ਹੋਇਆ ਸੀ, ਇੱਕ ਮੈਮੋਰੈਂਡਮ ਲੈ ਕੇ ਗਿਆ, ਉਦਣ ਪੁਲਿਸ ਨੇ ਘੇਰਾ ਪਾ ਕੇ ਮੈਨੂੰ ਤਾਂ ਬਾਹਰ ਰੋਕਤਾ। ਜਦ ਯੋਗਾ ਵਾਲੀ ਬੀਬੀ ਦਾ ਕੇਸ ਹੋਇਆ, ਉਹ ਇਹਨਾਂ ਨੇ ਖੁਦ ਥਾਣੇ 'ਚ ਦਰਜ ਕੀਤਾ ਹੈਗਾ ਕਿ ਉਹਦੇ ਉੱਤੇ ਕਾਰਵਾਈ ਹੋਏ। ਸੋ ਜਦ ਗੁਰੂ ਸਾਹਿਬ ਦੇ ਸਰੂਪ ਚੋਰੀ ਹੁੰਦੇ ਆ, ਇਹ ਇਹਨਾਂ ਦੀ ਅਣਗਹਿਲੀ ਹੈ, ਨੈਗਲੀਜੈਂਸ ਹੈ, ਮੈਲਫੀਸੀਐਂਸ ਹੈ ਕਿ ਇਹਨਾਂ ਨੇ ਖੁਦ ਕੇਸ ਗੁਰੂ ਸਾਹਿਬ ਦੇ ਗਾਇਬ ਹੋਣ ਦੇ ਇਹਨਾਂ ਨੇ ਪਾ ਕੇ ਪੜਤਾਲ ਨਹੀਂ ਮੰਗੀ, ਸਜ਼ਾ ਨਹੀਂ ਲਵਾਉਣ ਦਾ ਯਤਨ ਕੀਤਾ ਹੈਗਾ। ਆਪ ਹੀ ਇਹਦਾ ਪੜਤਾਲ ਕਰਕੇ ਆਪ ਹੀ ਇਹਨਾਂ ਦੇ ਲਿਫਾਫਿਆਂ ਚੋਂ ਨਿਕਲੇ ਜਥੇਦਾਰਾਂ ਤੋਂ ਸਜ਼ਾਵਾਂ ਦਾ ਕੇ ਇਹ ਸਾਰਾ ਮਸਲਾ ਇਹ ਰਫ ਦਫ ਕਰਨਾ ਚਾਹੁੰਦੇ ਆ। ਤੇ ਜਿਵੇਂ ਮੈਂ ਤੁਹਾਨੂੰ ਹੁਣ ਦੱਸਦਾ, ਮੇਰੇ ਮਨ 'ਚ ਸ਼ੰਕਾ ਹੈ ਕਿ ਸਤਿੰਦਰਪਾਲ ਸਿੰਘ ਕੋਹਲੀ ਜਿਹੜਾ ਸੁਖਬੀਰ ਬਾਦਲ ਦਾ ਨਿੱਜੀ ਸੀਏ ਵੀ ਹੈ, ਉਹਦੀਆਂ ਕੰਪਨੀਆਂ 'ਚ ਵੀ ਕੰਮ ਕਰਕੇ ਇਹਨੇ ਦਿੱਤਾ ਹੈ, ਤੇ ਮੈਨੂੰ ਇਸ ਗੱਲ ਦਾ ਵੀ ਸ਼ੱਕ ਹੈ ਕਿ ਸੁਖਬੀਰ ਬਾਦਲ ਆਪਣੇ ਜਿਹੜੇ ਕੰਪਨੀਆਂ 'ਚ ਕੰਮ ਕਰਨ ਵਾਲੇ ਆ ਉਹਨਾਂ ਦੀਆਂ ਤਨਖਾਹਾਂ ਐਸਜੀਪੀਸੀ ਦਾ ਆਡੀਟਰ ਲਗਾ ਕੇ, ਜਿਸ 'ਚ ਐਸਜੀਪੀਸੀ ਨੇ ਖੁਦ ਕੰਪਲੇਂਟ ਪਾਈ ਹੈ ਕਿ ਇਹਨੇ ਕੋਈ ਕੰਮ ਨਹੀਂ ਕੀਤਾ ਹੈਗਾ, ਉੱਥੋਂ ਆਪਣੇ ਘਰ ਦੀਆਂ ਤਨਖਾਹਾਂ ਭਰਾ ਰਿਹਾ, ਔਰ ਇਹ ਕ੍ਰਿਮੀਨਲ ਕੰਸਪੀਰੇਸੀ 'ਚ ਸੁਖਬੀਰ ਬਾਦਲ ਵੀ ਇਨਵੋਲਵ ਹੈ ਔਰ ਇਹਦਾ ਪਰਿਵਾਰ ਵੀ ਇਨਵੋਲਵ ਹੈ, ਕਿਉਂਕਿ ਉਹ ਸਾਰੇ ਉਹ ਕੰਪਨੀਆਂ ਦੇ ਮੈਂਬਰ ਹੈਗੇ।
ਮਾਨ ਸਾਹਿਬ, ਸੋਲਾਂ ਵਿਅਕਤੀਆਂ ਦੇ ਉੱਤੇ ਮਾਮਲਾ ਪਹਿਲਾਂ ਦਰਜ ਹੋ ਗਿਆ, ਪਰ ਉਹਦੇ ਵਿੱਚ ਅੰਤਰਿਮ ਕਮੇਟੀ ਦੇ ਜਿਹੜੇ ਮੈਂਬਰ ਪਹਿਲਾਂ ਚੁੱਕ ਰਹਿ ਚੁੱਕੇ ਸੀ ਉਸ ਸਮੇਂ ਦੇ, ਉਹਨਾਂ ਤੇ ਹਾਲੇ ਜਿਹੜੀ ਆ ਕੋਈ ਇਨਵੈਸਟੀਗੇਸ਼ਨ ਨਹੀਂ ਹੋ ਰਹੀ। ਸਿੱਧਾ ਜਾ ਕੇ ਸੁਖਬੀਰ ਸਿੰਘ ਬਾਦਲ ਤੇ ਅਟੈਕ ਕੀਤਾ ਗਿਆ ਉਹਨਾਂ ਦਾ ਸਾਥੀ ਫੜ ਕੇ। ਲੱਗਦਾ ਕਿ ਪਹਿਲਾਂ ਗਰਾਊਂਡ ਲੈਵਲ ਤੇ ਉਹ ਜਿਹੜੇ ਅੰਤਰਿਮ ਕਮੇਟੀ ਦੇ ਮੈਂਬਰ ਸੀ ਉਹਨਾਂ ਤੱਕ ਜ਼ਰੂਰੀ ਜਾਣਾ ਚਾਹੀਦਾ ਸੀਗਾ।
ਸਤਿੰਦਰਪਾਲ ਸਿੰਘ ਕੋਹਲੀ ਨੂੰ ਐਸਜੀਪੀਸੀ ਨੇ ਆਪ ਐਗਜ਼ੈਕਟਿਵ ਕਮੇਟੀ ਦੇ ਵਿੱਚ ਮਤਾ ਪਾ ਕੇ ਦੋਸ਼ੀ ਠਹਿਰਾਇਆ ਹੈ। ਜੇ ਇਹ ਕੰਮ ਐਸਜੀਪੀਸੀ ਪਹਿਲਾਂ ਕਰ ਲੈਂਦੀ ਕੇਸ ਪਾਉਣ ਦਾ, ਇਹ ਮੋਤਬਰ ਹੈ ਕਿਉਂਕਿ ਇਹ ਆਡੀਟਰ ਸੀ, ਇਹਨੂੰ ਦਸ ਕਰੋੜ ਰੁਪਈਆ ਐਸਜੀਪੀਸੀ ਗੁਰੂ ਘਰ ਨੇ ਦਿੱਤਾ ਹੋਇਆ ਹੈਗਾ ਔਰ ਇਹਨੇ ਆਪ ਈਸ਼ਰ ਸਿੰਘ ਦੀ ਰਿਪੋਰਟ ਵਿੱਚ ਕੀਤਾ ਮੈਂ ਕੋਈ ਕੰਮ ਨਹੀਂ ਕੀਤਾ, ਕੋਈ ਚੈਕਿੰਗ ਨਹੀਂ ਕੀਤੀ। ਇਹਨੇ ਆਡਿਟ ਦੋਨੋਂ ਕਿਤਾਬਾਂ ਦਾ ਵੀ ਕਰਨਾ ਸੀਗਾ, ਸਟਾਕ ਤੇ ਇਨਵੈਂਟਰੀ ਵੀ ਕਰਨੀ ਸੀਗੀ, ਇਹਨੇ ਕਦੀ ਕੀਤਾ ਹੀ ਨਹੀਂ। ਇਹਨੇ ਐਸਜੀਪੀਸੀ ਦੇ ਮੁਲਾਜ਼ਮਾਂ ਰਾਹੀਂ ਆਪਣੀਆਂ ਚੈਕਿੰਗ ਕਰਾਈਆਂ, ਜਦ ਕਿ ਆਰਡਰ ਦਾ ਮਤਲਬ ਹੁੰਦਾ ਕਿ ਬਾਹਰਲੇ ਬੰਦੇ ਆ ਕੇ ਉਸ ਸੰਸਥਾ ਦੀਆਂ ਕਿਤਾਬਾਂ, ਇਨਵੈਂਟਰੀ ਸਾਰਾ ਕੁਝ ਚੈੱਕ ਕਰਨ। ਇਹਨੇ ਉਹ ਕੰਮ ਕੀਤਾ ਹੀ ਨਹੀਂ, ਸਗੋਂ ਐਸਜੀਪੀਸੀ ਦੇ ਮੁਲਾਜ਼ਮ ਵਰਤ ਕੇ ਇਹਨੇ ਆਪਣਾ ਕੰਮ ਐਸਜੀਪੀਸੀ ਤੋਂ ਹੀ ਕਰਾਇਆ ਜਿਹੜਾ ਇਹਨੇ ਦੇਣਾ ਸੀਗਾ ਉੱਥੇ। ਸੋ ਇਹ ਬਹੁਤ ਵੱਡਾ ਦੋਸ਼ੀ ਹੈ, ਐਸਜੀਪੀਸੀ ਆਪ ਮੰਨੀ ਹੋਈ ਹੈ।
ਲੱਗਦਾ ਇਸ ਮਾਮਲੇ ਤੇ
ਉਹਦੇ ਉੱਤੇ ਅਸੀਂ ਸਮਝਦੇ ਹਾਂ ਕਿ ਇਹਦੇ ਨਿੱਜੀ ਸੰਬੰਧ ਸੁਖਬੀਰ ਬਾਦਲ ਉਹਦੀਆਂ ਕੰਪਨੀਆਂ ਨਾਲ ਹੈਗੇ ਔਰ ਪੁਲਿਸ ਉਹਨੂੰ ਪੜਤਾਲ ਕਰਕੇ ਜਿਹੜੀ ਅਕਾਲੀ ਦਲ ਬਾਦਲ ਹੈ ਉਹਨੇ ਐਸਜੀਪੀਸੀ ਦੇ ਖਜ਼ਾਨੇ ਲੁੱਟੇ ਹੋਏ ਆ, ਪਹਿਲਾਂ ਵੀ ਲੁੱਟੇ ਆ, ਹੁਣ ਵੀ ਲੁੱਟ ਰਹੇ ਆ, ਔਰ ਇਹਨਾਂ ਨੇ ਆਪਣੇ ਬੰਦਿਆਂ ਤੋਂ ਇਹੋ ਜਿਹੇ ਕੰਮ ਕਰਾਏ ਹੋਏ ਆ।
ਲੱਗਦਾ ਸੁਖਬੀਰ ਬਾਦਲ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਇਸ ਪੂਰੇ ਮਾਮਲੇ ਦੇ ਨਾਲ।
ਦੇਖੋ, ਪੜਤਾਲ ਹੋਣੀ ਚਾਹੀਦੀ ਹੈ, ਪੜਤਾਲ ਅਧੀਨ ਰਿਜ਼ਲਟ ਹੋਣੇ ਚਾਹੀਦੇ ਹੈ, ਪਰ ਇਹ ਨਹੀਂ ਹੋ ਸਕਦਾ ਕਿ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਇੱਕ assets disproportionate to known sources of income ਕਰਕੇ ਉਹਦੇ ਵਿੱਚ ਕੇਸ ਹੌਲੀ ਕਰਤਾ, ਬਿਕਰਮ ਮਜੀਠੀਆ ਨੂੰ ਬਾਹਰ ਜਾਣ ਦਿੱਤਾ, ਉੱਥੇ ਸਾਰੇ ਉਹਨਾਂ ਨੂੰ ਦੱਸਦੇ ਕਿ ਆਹ ਕੰਮ ਹੋ ਰਹੇ ਹੈ, ਮੁੜ ਕੇ ਇਹਨਾਂ ਦੀ ਸਰਕਾਰ ਤੇ ਆ ਕੇ ਜਿਹੜੇ ਆਈਪੀਐਸ ਅਫਸਰ ਇਹਨਾਂ ਦੇ ਬਰਖਲਾਫ ਬਿਆਨ ਦੇ ਰਹੇ ਸੀ, ਉਹ ਵੀ ਰਿਜ਼ਾਈਨ ਕਰਤੇ। ਕੋਰਟ ਦੇ ਵਿੱਚ ਆਈਪੀਐਸ ਅਫਸਰ ਰਿਜ਼ਾਈਨ ਹੋ ਗਏ। ਇਹਨਾਂ ਦਾ ਪਿਛੋਕੜ ਹੀ ਇਹੋ ਜਿਹਾ ਹੈਗਾ ਕਿ ਇਹਨਾਂ ਨੇ ਜਿਹੜਾ ਸਰਕਾਰ ਦੇ ਉੱਤੇ ਕਾਬਜ਼ ਕਰਕੇ ਆਪਣੇ ਸਾਰੇ ਕੇਸ ਰਫਾ ਦਫਾ ਕਰਨ ਦਾ ਇਹ ਯਤਨ ਕਰਦੇ ਆ। ਪਰ ਅਸੀਂ ਅਪੀਲ ਕਰਦੇ ਹਾਂ ਸੰਗਤ ਨੂੰ, ਤੁਸੀਂ ਤਿੰਨ ਸੌ ਅਠਾਈ ਸਰੂਪਾਂ ਨਾਲ ਖੜੋ, ਉਹਨਾਂ ਲਈ ਇਨਸਾਫ ਮੰਗੋ, ਉਹਨਾਂ ਦੀ ਪੜਤਾਲ ਕਰੋ, ਕਿਉਂਕਿ ਬਰਗਾੜੀ ਵਾਲੇ ਕੇਸ ਜੇ ਮੁੜ ਕੇ ਹੋ ਗਏ, ਅਸੀਂ ਪਹਿਲਾਂ ਹੀ ਬਹੁਤ ਸ਼ਹੀਦ ਕਰਾ ਲਏ, ਇਹਨਾਂ ਦੀ ਭੁੱਖ ਦੇ ਅਧੀਨ ਅਸੀਂ ਹੋਰ ਚੰਗੇ ਸਿੱਖ ਨਾ ਗਵਾਈਏ।
ਬਰਗਾੜੀ ਬਹਿਬਲ ਕਲਾਂ ਦੀ ਤੁਸੀਂ ਗੱਲ
ਪੰਜਾਬ ਸਰਕਾਰ ਨੇ ਜਿਹੜਾ ਐਕਸ਼ਨ ਲਿਆ, ਕਿੱਦਾਂ ਦਾ ਲੱਗਾ ਤੁਹਾਨੂੰ? ਕੀ ਲੱਗਦਾ ਤੁਹਾਨੂੰ ਇਹ?
ਦੇਖੋ, ਸਤਿੰਦਰਪਾਲ ਸਿੰਘ ਕੋਹਲੀ ਐਸਜੀਪੀਸੀ ਵੱਲੋਂ ਦੋਸ਼ੀ ਕਰਾਰ ਅਧੀਨ ਰਿਕਵਰੀ ਦੇ ਕੇਸ ਪਾਈ ਬੈਠੀ ਹੈ। ਇਹ ਤਾਂ ਹੋਣਾ ਚਾਹੀਦਾ ਸੀ। ਅਸੀਂ ਤਾਂ ਇਹਦੀ ਬੇਨਤੀ ਕਮਿਸ਼ਨਰ ਪੁਲਿਸ ਨੂੰ ਚਾਰ ਸਾਲ ਪਹਿਲਾਂ ਕਰ, ਤਿੰਨ ਸਾਲ ਪਹਿਲਾਂ ਕਰ ਚੁੱਕੇ ਹਾਂ ਕਿ ਇਹਨੂੰ ਬੰਦੇ ਦਾ ਪੜਤਾਲ ਕਰੋ, ਪਰ ਸਟੇਟ ਨੇ ਕਦੀ ਐਕਸ਼ਨ ਹੀ ਨਹੀਂ ਲਿਆ। ਔਰ ਸਟੇਟ ਨੇ ਹੁਣ ਜੇ ਐਕਸ਼ਨ ਲਿੱਤਾ ਹੈਗਾ, ਉਹ ਉਹਦਾ ਹੱਕ ਹੈ, ਕਿਉਂਕਿ ਜਦ ਕ੍ਰਾਈਮ ਕਮਿਟ ਹੁੰਦਾ ਤੇ ਜਿਹੜੇ ਸੈਕਸ਼ਨ ਮੈਂ ਤੁਹਾਨੂੰ ਦੱਸਿਆ ਕ੍ਰਿਮੀਨਲ ਕੋਡ ਦੇ ਵਿੱਚ ਆਉਂਦੇ ਆ, ਤਾਂ ਸਟੇਟ ਦੇ ਅਗੇਂਸਟ ਹੁੰਦੇ ਆ। ਜੇ ਸਟੇਟ ਇਹਦੀ ਜ਼ਿੰਮੇਵਾਰੀ ਨਾ ਲਵੇ, ਅੱਗੇ ਜਾ ਕੇ ਲਾਅ ਐਂਡ ਆਰਡਰ ਪ੍ਰੋਬਲਮ ਬਣ ਗਏ, ਸਾਰੇ ਇਹ ਸਰਕਾਰ ਦੇ ਉੱਤੇ ਆਉਣੇ ਹੈਗੇ ਆ। ਸੋ ਇਹ ਕੰਮ ਪਹਿਲਾਂ ਹੋਣ ਵਾਲਾ ਸੀ, ਨਹੀਂ ਹੋਇਆ, ਹੁਣ ਇਹ ਕਰਨਾ ਚਾਹੀਦਾ।
ਬਰਗਾੜੀ ਬਹਿਬਲ ਕਲਾਂ ਦੀ ਤੁਸੀਂ ਗੱਲ ਕੀਤੀ ਆ, ਬਰਗਾੜੀ ਤੇ ਬਹਿਬਲ ਕਲਾਂ ਦੀ ਤੁਸੀਂ ਗੱਲ।
ਤੁਸੀਂ ਸੈਕਸ਼ਨਾਂ ਦੀ ਗੱਲ, ਇੱਕ ਮਿੰਟ ਯਾਰ, ਇੱਕ ਮਿੰਟ ਯਾਰ ਭਾਈ, ਤੁਸੀਂ ਸੈਕਸ਼ਨਾਂ ਦੀ ਗੱਲ ਕੀਤੀ ਆ, ਤੁਸੀਂ ਸੈਕਸ਼ਨਾਂ ਬਹੁਤ ਬਣਾਈਆਂ ਨੇ, ਪਰ ਇੱਥੇ ਸਰਕਾਰ ਨੇ ਜਿਹੜੀਆਂ ਸੈਕਸ਼ਨਾਂ ਲਾਈਆਂ ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ, ਚਾਰ ਸੌ ਨੌ, ਚਾਰ ਸੌ ਪੈਂਹਠ, ਇੱਕ ਸੌ ਵੀਹ ਬੀ, ਕੀ ਇਹ ਬਹੁਤ ਸਹੀ ਹੈ?
ਦੇਖੋ, ਇਨੀਸ਼ੀਅਲੀ ਇਹਨਾਂ ਨੇ ਐਫ ਆਈ ਆਰ ਉੱਦਾਂ ਤੋਰਿਆ। ਮੈਨੂੰ ਸਰਕਾਰ ਦੀ ਕਾਰਜਕਾਰੀ ਦੇ ਉੱਤੇ ਮੈਂ ਤਾਂ ਦੱਸਿਆ ਕਿ ਇਹਨਾਂ ਨੇ ਇਦਾਂ ਘਪਲੇ ਕੀਤੇ ਆ, ਤੇ ਮੈਂ ਆਪਣੀ ਸਮਝ ਨਾਲ ਐਡਵੋਕੇਟ ਕਰ ਰਿਹਾ ਹੈਗਾ ਕਿ ਇਹ ਸੈਕਸ਼ਨ ਲਾਗੂ ਹੋਣੇ ਚਾਹੀਦੇ ਆ, ਪੜਤਾਲ ਹੋਣੀ ਚਾਹੀਦੀ ਹੈ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਤੇ ਅਸੀਂ ਜਿਹੜੇ ਸਾਡੇ ਮਨ 'ਚ ਸ਼ੰਕਾ ਹੈ ਕਿ ਸਤਿੰਦਰਪਾਲ ਸਿੰਘ ਕੋਹਲੀ ਖਾਸ ਸੁਖਬੀਰ ਬਾਦਲ ਦੇ ਕੰਪਨੀਆਂ ਦੇ ਵਿੱਚ ਕੰਮ ਕਰਕੇ ਉਹਦੇ ਕੰਮਕਾਜ ਦੇ ਵਿੱਚ ਇਨਵੋਲਵ ਹੈ, ਜਿਸ ਕਰਕੇ ਉਹਦੇ ਉੱਤੇ ਜਿਹੜੀਆਂ ਉਹਨੇ ਕਮੀਆਂ ਦਿਖਾਈਆਂ ਆਡਿਟ ਦੇ ਵਿੱਚ, ਉਹਦਾ ਕੋਈ ਐਕਸ਼ਨ ਟਾਈਮ ਸਿਰ ਨਹੀਂ ਲਿੱਤਾ ਗਿਆ।
ਫਿਰ ਇਹ ਖਾਨਾ ਪੂਰਤੀ ਹੈ।
ਆ ਇਹ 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 ਸ਼ੁਰੂਆਤ ਹੈ। ਇਸ ਤੋਂ ਅੱਗੇ ਜਿਹੜੇ ਮੈਂ ਸੈਕਸ਼ਨ ਦੱਸੇ ਆ, ਉਹ ਪੜਤਾਲ ਅਧੀਨ, ਜਾਂਚ ਅਧੀਨ ਲੱਗਣੇ ਚਾਹੀਦੇ ਆ, ਕਿਉਂਕਿ ਸਾਨੂੰ ਸਪਸ਼ਟ ਹੈ ਕਿ ਇਹਦੇ ਵਿੱਚ ਘਪਲੇ ਹੋਏ ਹੈ ਤੇ ਇਹਦੇ ਵਿੱਚ ਕ੍ਰਿਮੀਨਲ ਕੰਸਪਿਰਸੀ ਵੀ ਹੈ, ਜਿਹਦੇ ਵਿੱਚ ਅਸੀਂ ਸਮਝਦੇ ਹਾਂ ਧਾਮੀ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਵੀ ਇਨਵੋਲਵ ਹਨ।
ਬਹਿਬਲ ਕਲਾਂ ਬਹਿਬਲ ਕਲਾਂ ਤੇ ਬਰਗਾੜੀ ਦੀ ਗੱਲ ਤੁਸੀਂ ਕੀਤੀ ਆ, ਇਸ ਤੋਂ
ਮਾਨ ਸਾਹਿਬ ਪਰ ਅ, ਮਾਨ ਸਾਹਿਬ ਪਰ ਉਹ ਇੱਕ ਮਿੰਟ
ਉਹ ਯਾਰ, ਇੱਕੋ ਬੰਦਾ ਨਾ ਸਾਰੇ
ਪਹਿਲਾਂ ਕਈ ਵਾਰ
ਮਾਨ ਮਾਨ ਸਾਹਿਬ, ਲੇਕਿਨ ਜਿਸ ਤਰੀਕੇ ਰਾਤ ਉਹਨਾਂ ਨੂੰ ਪੇਸ਼ ਕੀਤਾ ਗਿਆ, ਪੁਲਿਸ ਵੱਡੀ ਗਿਣਤੀ 'ਚ ਉੱਥੇ ਤੈਨਾਤ ਰਹੀ, ਵੀਆਈਪੀ ਸਿਕਿਉਰਿਟੀ ਉੱਥੇ ਲਗਾਈ ਗਈ, ਮੀਡੀਆ ਤੱਕ ਨੂੰ ਅੱਗੇ ਨਹੀਂ ਜਾਣ ਦਿੱਤਾ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਵਾਲ ਪੁੱਛ ਲੇਗਾ ਮਾਨੇ ਉਹਦੇ ਪੁੱਛ। ਧੱਕਾ ਮੁੱਕੀ ਆ,
ਹੁਣ ਪੱਤਰਕਾਰਾਂ ਨਾਲ ਬਹੁਤ ਬਦਸਲੂਕੀ ਕੀਤੀ ਗਈ ਜੀ।
ਲੁਕਾਇਆ ਗਿਆ ਨੂੰ।
ਦੇਖੋ, ਬਦਸਲੂਕੀ ਸਰਕਾਰ ਇਸ ਨੇ ਜਦ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀਆਂ ਹੋਈਆਂ, ਉਦੋਂ ਵੀ ਇਹ ਸਰਕਾਰ ਨੇ, ਸੈਂਟਰ ਦੀ ਸਰਕਾਰ ਨੇ ਇੰਨਾ ਦਬਦਬਾ ਪਾ ਕੇ ਪ੍ਰੈਸ ਨੂੰ ਦਬਾਉਣ ਦਾ ਯਤਨ ਕੀਤਾ, ਧੱਕੇ ਕੀਤੇ ਹੈ, ਤੇ ਅਸੀਂ ਇਹਦੇ ਬਿਲਕੁਲ ਬਰਖਲਾਫ ਹੈ। ਅਸੀਂ ਤਾਂ ਸਮਝਦੇ ਹਾਂ ਕਿ ਜਿਵੇਂ ਅਮਰੀਕਾ ਦੀ ਕਨਸਟੀਟਿਊਸ਼ਨ ਫਰੀਡਮ ਆਫ ਪ੍ਰੈਸ ਇੱਕ ਵੱਖਰਾ ਹੱਕ ਉਹਨਾਂ ਦੇ, ਜਿਵੇਂ ਆਪਣਾ ਆਰਟੀਕਲ ਤਿੰਨ ਹੈਗਾ, ਉਹਦੇ ਵਿੱਚ ਵੱਖਰਾ ਤੁਹਾਡਾ ਹੋਣਾ ਚਾਹੀਦਾ ਤਾਂ ਕਿ ਤੁਹਾਡੇ ਉੱਤੇ ਇਹੋ ਜਿਹੇ ਕੇਸ ਨਾ ਹੋਣ ਸਕਣ, ਤੁਸੀਂ ਆਪਣੇ ਸੋਰਸ ਪ੍ਰੋਟੈਕਟ ਕਰ ਸਕੋ, ਤੁਸੀਂ ਆਪਣੀ ਗੱਲਬਾਤ ਕਰ ਸਕੋ। ਇਹ ਇਸ ਦੇ ਪੱਖ 'ਚ ਅਸੀਂ ਬਿਲਕੁਲ ਹੈਗੇ ਆ। ਇਹ ਸਰਕਾਰ ਦੇ ਧੱਕੇ, ਇਨਫੋਰਮੇਸ਼ਨ ਪੂਰੀ ਨਹੀਂ ਦੇਣੀ, ਇਹਦੇ ਕਰਕੇ ਹੀ ਪਿਛਲੀ ਵਾਰੀ assets disproportionate to known source of income Badal ਪਰਿਵਾਰ ਦੇ, ਕਿਉਂਕਿ ਅਮਰਿੰਦਰ ਸਿੰਘ ਨੇ ਇਹ ਢੱਕ ਤੇ ਸੀ, ਲੁਕੋ ਤੇ ਸੀ, ਇਸ ਕੇਸ ਸਿਰੇ ਚੜ੍ਹੇ ਨਹੀਂ ਹੈਗੇ, ਸਲੋ ਹੋ ਗਏ, ਬਾਦਲਾਂ ਦੀ ਸਰਕਾਰ ਆ ਕੇ ਰਫਾ ਦਫਾ ਕੀਤੇ ਗਏ। ਸੋ ਮੈਂ ਸਮਝਦਾ ਜੇ ਪ੍ਰੈਸ ਮੁੜ ਤੋਂ ਸਵਾਲ ਪੁੱਛੇ, ਇਨਕੁਆਇਰੀ ਕਰੇ, ਉਹ ਡੈਮੋਕ੍ਰੇਸੀ, ਜਮਹੂਰੀਅਤ ਵਾਸਤੇ ਬਹੁਤ ਜ਼ਰੂਰੀ ਹੈਗਾ। ਤੇ ਜਿੱਥੇ ਡੈਮੋਕ੍ਰੇਸੀ ਦੀ ਗੱਲ ਹੈ, ਅੱਜ ਮੈਂ ਸੈਂਟਰ ਸਰਕਾਰ, ਭਗਵੰਤ ਮਾਨ ਦੀ ਸਰਕਾਰ ਦੇ ਉੱਤੇ ਇਲਜ਼ਾਮ ਸਿੱਧਾ ਲਾਉਂਦਾ ਕਿ ਇਹ ਕੰਮ ਬਹੁਤ ਪਹਿਲਾਂ ਨਿਬੜ ਜਾਣਾ ਸੀ ਜੇ ਟਾਈਮ ਸਿਰੇ ਚੋਣ ਐਸਜੀਪੀਸੀ ਦੇ ਹੁੰਦੇ ਰਹਿੰਦੇ। ਸਿੱਖਾਂ ਨੂੰ ਜਮਹੂਰੀਅਤ ਤੋਂ ਵਾਂਝੇ ਕਰਕੇ ਸਾਨੂੰ ਆਪਣਾ ਘਰ ਸਾਫ਼ ਨਹੀਂ ਕਰਨ ਦਿੱਤਾ, ਔਰ ਇਹ ਗੰਦ ਜਿਹੜਾ ਪਲਿਆ ਹੈਗਾ, ਇਹ ਕਿਉਂਕਿ ਸਾਨੂੰ ਚੋਣਾਂ ਦਾ ਉਰੇ ਕਿਰਨ ਨਹੀਂ ਮਿਲੀ ਹੈ ਤਾਂ ਇਹ ਗੰਦ ਉੱਥੇ ਪਲਿਆ ਹੈਗਾ। ਜੇ ਸਿੱਖਾਂ ਨੂੰ ਆਪਣੀ ਜਮਹੂਰੀਅਤ ਅਧੀਨ ਇਹ ਕੰਮ ਆਪ ਕੀਤੇ ਜਾਂਦੇ, ਨਵੀਂ ਮੈਨੇਜਮੈਂਟ ਆਉਂਦੀ, ਇਹ ਸਾਰੇ ਦੋਸ਼ੀਆਂ ਦੇ ਉੱਤੇ ਕੇਸ ਪਾਉਂਦੀ, ਜਿਵੇਂ ਯੋਗਾ ਵਾਲੀ ਬੀਬੀ ਦੇ ਉੱਤੇ ਕੇਸ ਐਸਜੀਪੀਸੀ ਨੇ ਦਰਜ ਕਰਾਇਆ ਹੈਗਾ, ਉਸ ਤਰ੍ਹਾਂ ਅਸੀਂ ਇਹਨਾਂ ਤੇ ਦਰਜ ਕਰਾਉਂਦੇ ਤੇ ਇਹਨਾਂ ਨੂੰ ਸਬਕ ਸਿਖਾਉਂਦੇ ਕਿ ਤੁਸੀਂ ਗੁਰੂ ਘਰ 'ਚ ਲੁੱਟ ਨਹੀਂ ਪਾਉਣੀ, ਤਾਂ ਇਹ ਸਥਿਤੀ ਆਉਣੀ ਨਹੀਂ ਸੀ। ਆ ਜਿਹੜੇ ਹੁਣ ਕਹਿੰਦੇ ਆ ਕਿ ਦਖਲ ਨਹੀਂ ਦੇ ਸਕਦੀ ਹੈਗੀ ਆ ਧਾਮੀ ਸਾਹਿਬ, ਆਪ ਤਾਂ ਬੀਬੀ ਦੇ ਉੱਤੇ, ਯੋਗਾ ਵਾਲੀ ਦੇ ਉੱਤੇ ਕੇਸ ਪਵਾਇਆ ਇਹਨਾਂ ਨੇ, ਸੋ ਕਿਵੇਂ ਨਹੀਂ ਦਖਲ ਹੋਣੀ ਹੈਗੀ? ਇਹ ਬਿਲਕੁਲ ਅੱਖਾਂ 'ਚ ਧੂੜ ਪਾਉਣ ਦੇ ਯਤਨ ਹੈ, ਸੁਖਬੀਰ ਤੇ ਉਹਦੇ ਕਾਰੋਬਾਰ ਨੂੰ ਬਚਾਉਣ ਵਾਸਤੇ ਯਤਨ ਹੈ। ਜਿਸ ਤਰ੍ਹਾਂ ਉਹਨੇ ਪੀਟੀਸੀ ਰਾਹੀਂ ਉੱਥੇ ਆਪਣਾ ਗੁਰੂ ਘਰ ਦੇ ਕੀਰਤਨ ਦਰਬਾਰ ਤੇ ਜਿਹੜੀ ਉੱਥੇ ਗੁਰਬਾਣੀ ਹੈ, ਉਹ ਉਹਦੇ ਉੱਤੇ ਰਾਜ ਕੀਤਾ ਹੈਗਾ। ਇਹਨੇ ਆਪਣੇ ਨਿੱਜੀ ਅਕਾਊਂਟੈਂਟ, ਸਾਨੂੰ ਸ਼ੱਕ ਹੈ, ਇਹਦੀ ਪੜਤਾਲ ਹੋਣੀ ਚਾਹੀਦੀ ਹੈ, ਇਹਨੇ ਆਪਣੇ ਨਿੱਜੀ ਅਕਾਊਂਟੈਂਟ ਗੁਰੂ ਘਰ ਦੀਆਂ ਤਨਖਾਹਾਂ ਦੇ ਉੱਤੇ ਰੱਖ ਕੇ ਇਹਨੇ ਉੱਥੇ ਵੀ ਕ੍ਰਿਮੀਨਲ ਕੰਸਪੀਰੇਸੀ ਇਹਦੀ ਚੱਲਦੀ ਹੈ।